ਸੋ ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਮ ਸਾਡੇ ਨਾਲ ਦਾ visa ਆਫਿਸ ਤੋਂ ਮੌਜੂਦ ਨੇ। I R C C ਲਗਾਤਾਰ ਬਦਲਾਅ ਕਰ ਰਹੀ ਹੈ, ਚੇਂਜਸ ਕੈਨੇਡਾ ਤੇ ਆ ਰਹੀਆਂ ਨੇ। ਕਈ ਵਾਰ ਬਦਲਾਅ ਆਉਂਦੇ ਨੇ, ਉਹ ਫੇਰ ਪਲਟ ਜਾਂਦਾ ਕੈਨੇਡਾ। ਪੂਰੀ ਕਲੈਰਿਟੀ ਸਾਨੂੰ ਸਨੇਹਾ ਮੈਮ ਦੇਣਗੇ। ਬਹੁਤ ਮਹੱਤਵਪੂਰਨ ਹੈ ਇਸ ਵੀਡੀਓ ਨੂੰ ਸੁਣਨਾ।
ਸੋ I R C C ਵੱਲੋਂ ਲਗਾਤਾਰ ਕੈਨੇਡਾ ਦੇ ਰਿਗਾਰਡਿੰਗ ਅਪਡੇਟਸ ਆ ਰਹੀਆਂ, ਚੇਂਜਸ ਆ ਰਹੇ ਆ। ਸਭ ਤੋਂ ਪਹਿਲੇ ਲਿਸਟ ਚੇਂਜ ਹੋਈ, ਕਿਹੜੇ ਕੋਰਸਿਸ ਨੂੰ P S W ਮਿਲੇਗਾ, ਕਿਹਨੂੰ ਨਹੀਂ ਮਿਲੇਗਾ, ਉਹ ਇੱਕ ਨਵੀਂ ਲਿਸਟ ਹੀ ਇਸ਼ੂ ਹੋ ਗਈ। ਸੋ ਉਹਦੇ ਵਿੱਚ ਕੁਝ ਕੋਰਸਿਸ ਰਿਮੂਵ ਹੋ ਗਏ, ਕੁਝ ਇਨ ਹੋ ਗਏ। ਸਟੂਡੈਂਟਸ ਦੀਆਂ ਮੁਸ਼ਕਿਲਾਂ, ਸਪੈਸ਼ਲੀ ਉਹ ਸਟੂਡੈਂਟਸ ਜਿਨ੍ਹਾਂ ਦੇ ਕੋਰਸਿਸ ਰਿਮੂਵ ਹੋ ਗਿਆ। ਸੋ ਉਸ ਤੋਂ ਬਾਅਦ G I C ਨੂੰ ਗੱਲ ਕਰੀਏ ਤਾਂ G I C increase ਹੋ ਗਈ ਆ। ਸੋ ਹੁਣ ਇੱਕ ਨਵੀਂ ਅਪਡੇਟ ਹੈਗੀ ਆ ਬੈਕਲੌਗਸ ਨੂੰ ਲੈ ਕੇ। ਸੋ ਹੁਣ ਬੈਕਲੌਗਸ ਵੀ ਜਿਹੜੇ ਹੈਗੇ ਆ, ਉਹ ਵੀ ਇਨਕਰੀਜ਼ ਹੋਣੇ ਸਟਾਰਟ ਹੋ ਗਏ ਆ। ਦਸੰਬਰ ਟੂ ਅਪ੍ਰੈਲ ਡਿਕਰੀਜ਼ ਹੋਏ, ਬਟ ਅਪ੍ਰੈਲ ਤੋਂ ਬਾਅਦ ਹੁਣ ਮਈ ਪੰਜ ਪੁਆਇੰਟ ਪੰਜ ਇਨਕਰੀਜ਼ ਹੋ ਗਏ ਆ। ਸੋ ਲਗਾਤਾਰ ਚੇਂਜਸ ਹੈਗੇ ਆ। ਕੈਨੇਡਾ ਇੱਕ ਲੱਗਾ ਸੀਗਾ ਕਿ ਇਲੈਕਸ਼ਨਸ ਆ ਗਿਆ ਤਾਂ ਇੱਕ ਸਟੇਬਿਲਿਟੀ ਆ ਜਾਊਗੀ, ਇੱਕ ਸਟੇਬਲ ਰੂਲਸ ਹੋ ਚੁੱਕੇ ਆ, ਹੁਣ ਨਵੇਂ ਰੂਲਸ ਇੰਪਲੀਮੈਂਟ ਨਹੀਂ ਹੋਊਗੇ, ਬਟ ਸਟਿਲ ਰੂਲਸ ਚੇਂਜ ਹੋ ਰਹੇ ਆ, ਕਿਉਂਕਿ ਨਵੀਂ ਸਰਕਾਰ ਆ, ਨਵੀਆਂ ਪਾਲਿਸੀਜ਼ ਆ, ਉਹ ਆਪਣੇ ਅਕੋਰਡਿੰਗ ਇੱਕ ਕਹਿ ਲਓ ਕਿ ਸਿਸਟਮ ਨੂੰ ਆਰਗੇਨਾਈਜ਼ ਕਰ ਰਹੀ ਆ। ਸੋ ਮੋਰ ਡਿਟੇਲ ਲਈ ਚੈਨਲ ਤੇ ਬਨੇ ਰਹੋ। ਸੈਪਟੈਂਬਰ ਇਨਟੇਕ ਦੀ ਗੱਲ ਕਰੀਏ ਤਾਂ ਬਹੁਤ ਘੱਟ ਟਾਈਮ ਰਹਿ ਗਿਆ। ਹਾਂ, ਅਗਰ ਤੁਹਾਡੀ offer letter, ਤੁਹਾਡੀ ਫਾਈਲ work ਪੂਰਾ ਕੰਪਲੀਟ ਹੈਗਾ ਤਾਂ ਤੁਸੀਂ ਉਹਨੂੰ ਅਪਲੋਡ ਕਰ ਸਕਦੇ ਹੋ, ਅਦਰਵਾਈਜ਼ ਜਨਵਰੀ ਇਨਟੇਕ open ਹੋ ਚੁੱਕਾ ਹੈ ਔਰ ਉਹਦੇ ਲਈ ਅਪਲਾਈ ਕਰਨ ਲਈ, ਅਸੈਸਮੈਂਟ ਲਈ ਫ੍ਰੀ ਆਫ ਕਾਸਟ ਹੈ, ਤੁਸੀਂ ਕਾਲ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ। ਬਹੁਤ ਮਹੱਤਵਪੂਰਨ ਵੀਡੀਓ ਸੀ ਔਰ ਸਾਡੇ ਨਾਲ ਐਕਸਪਰਟ ਮੌਜੂਦ ਸੀ। ਅ, ਤੁਸੀਂ ਐਕਸਪਰਟ ਦੀ ਸਾਰੀ ਗੱਲ ਸੁਣੀ ਹੈ। ਸਕਰੀਨ ਤੇ ਟੈਲੀਫੋਨ ਨੰਬਰ ਹੈ, ਤੁਸੀਂ ਟੈਲੀਫੋਨ ਕਰੋ, ਪਰਸਨਲੀ ਇਨਫੋਰਮੇਸ਼ਨ ਲਓ, ਕੋਈ Confusion ਹੈ ਦੂਰ ਕਰੋ। ਆਨਲਾਈਨ ਫਾਈਲ ਲਗਾਉਣੀ ਹੈ, ਪਰਸਨਲੀ ਆਫਿਸ 'ਚ ਵਿਜ਼ਿਟ ਕਰਨਾ ਹੈ, ਤੁਸੀਂ ਪੰਜਾਬ ਦੇ ਬਾਹਰੋਂ ਫਾਈਲ ਲਗਾਉਣੀ ਹੈ ਤੇ ਤੁਰੰਤ ਡਿਸੀਜਨ ਕਰੋ ਫੋਨ ਕਰਕੇ ਪੂਰੀ ਕਲੈਰਿਟੀ ਲੈ ਕੇ। Thank you so much.